ਕਿ ਜਿਸ ਦੀ ਪਰਮਾਤਮਾ ਮੰਨ ਲੈ, ਦੁਖਦ ਗਜਿੰਦ ਅਰਬਿੰਦ ਕਹਿ ਭਾ ਭੇਟ ਰਾਖੈ ਤਾ ਕੈ ਕਾਜੈ ਚੱਕਰ ਪਾਣ ਆਨ ਗ੍ਰਸੈ ਕਾ ਗ੍ਰਾਹ ਜੀ। ਕਹਾਂ ਕੋ ਕਰੈ ਕਛ ਹੋਤ ਨਾ ਕਾਹੂ ਕੇ ਕੀਏ। ਇਹਦੇ ਅਰਥ ਇਹ ਤੋਂ ਸ਼ੁਰੂ ਕਰਨੇ। ਕਹਾਂ ਕੋ ਕਰੈ, ਜੇ ਤੇਰੇ ਨਾਲ ਪਰਮਾਤਮਾ ਹੈ ਨਾ, ਤੇ ਜਿੰਨਾ ਮਰਜ਼ੀ ਤੇਰੇ ਵਿਰੋਧ ਵਿੱਚ ਸਾਰੀ ਦੁਨੀਆ ਖੜੀ ਹੋ ਜਾਏ, ਤੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਫਿਰ ਉਹ ਫਿਰ ਇਹ ਉਦਾਹਰਨਾਂ ਸਾਨੂੰ ਸੌਖੀਆਂ ਲੱਗਣਗੀਆਂ ਵੀ ਕੀ ਅਰਥ ਨੇ। ਕਹਾਂ ਕੋ ਕਰੈ, ਸਮਝ ਗਏ ਨਾ ਜੀ, ਕੀ ਕੋਈ ਕਰ ਸਕਦਾ ਹੈ? ਕਹਾਂ ਕੋ ਕਰੈ ਕਛ ਹੋਤ ਨਾ ਕਾਹੂ ਕੇ ਕੀਏ। ਕਿਸੇ ਦੇ ਕੀਤਿਆਂ ਕੁਛ ਨਹੀਂ ਹੋਣਾ ਤੇ ਕੋਈ ਤੇਰਾ ਕੁਝ ਵਿਗਾੜ ਵੀ ਨਹੀਂ ਸਕਦਾ। ਕਿਉਂ ਜੀ? ਜਾ ਕੀ ਪ੍ਰਭ ਮਾਨ ਲੇਹ ਜਾਂ ਤੂੰ ਤਾਂ ਮੈਂ ਸਭ ਕੋ। ਜਾ ਕੀ ਜਿਸ ਦੀ ਪਰਮਾਤਮਾ ਮੰਨ ਲੈ, ਜਾ ਕੀ ਪ੍ਰਭ ਮਾਨ ਲੈ ਸਭੈ ਸੁਖ ਤਾਹੇ ਜੀਓ। ਕਿਸੇ ਦੇ ਕੀਤਿਆਂ ਕੁਛ ਨਹੀਂ ਹੋਣਾ, ਕਿਸੇ ਦੇ ਕੀਤਿਆਂ ਤੇਰਾ ਕੁਝ ਵਿਗਾੜਨਾ ਨਹੀਂ ਕਿਸੇ ਨੇ। ਜਿਹਦੀ ਰੱਬ ਮੰਨ ਲੈ ਪਿਆਰਿਓ, ਸਾਰੇ ਸੁੱਖ ਹੀ ਉਹਨੂੰ ਮਿਲ ਜਾਂਦੇ। ਹੁਣ ਸੁਣਿਓ, ਇਹ ਸੀ ਆਖਰੀ ਤੁਕ। ਮੈਂ ਤਾਂ ਇਹ ਥੋੜੀ ਜਿਹੀ ਬਰੀਕੀ 'ਚ ਗੱਲ ਕਰਨਾ, ਤੁਸੀਂ ਧਿਆਨ ਨਾਲ ਸੁਣਦੇ ਹੋ ਤੇ ਸੱਚੀ ਲਓ, ਮੈਂ ਹਕੀਕਤ ਕਹਿਣਾ, ਕਿਉਂਕਿ ਮੇਰੀ ਕੋਈ ਜਥੇਬੰਦੀ ਨਹੀਂ ਜੀ, ਮੈਂ ਆਪਣਾ ਦੁੱਖ ਨਹੀਂ ਰੋਣਾ ਚਾਹੁੰਦਾ, ਨਾ ਮੈਂ ਸੰਤਾਂ ਮੇਰੇ ਪਿੱਛੇ ਬੜਿਆਂ ਲੋਕਾਂ ਤੁਰਨਾ। ਪਰ ਇੱਕ ਮਨ 'ਚ ਜ਼ਰੂਰ ਸੀ ਕਿ ਸਤਿਗੁਰੂ ਜਿਹੜੀ ਮਿਹਨਤ ਕਰਾਨਾ ਸੰਗਤ ਦੀ ਸੇਵਾ ਹੋ ਜਾਏ, ਪਰ ਉਹ ਹੁਣ ਹਾਲਾਤ ਰਹੇ ਨਹੀਂ, ਬਦਲਦੇ ਪਏ ਆ ਸਭ ਕੁਝ, ਕਿਉਂਕਿ ਇੰਨਾ ਕੁਝ ਖਜ਼ਾਨਾ ਪਿਆ ਗੁਰੂ ਗ੍ਰੰਥ ਸਾਹਿਬ 'ਚ ਪਿਆਰਿਓ। ਸੱਚੀ ਇਹ ਮੈਂ ਉਦਣ ਕਿਹਾ ਸੀ, ਮੈਂ ਭਾਵਨਾ ਨਾਲ ਕਹਿਣਾ, ਜਿੰਨੇ ਸ਼ਬਦ ਨੇ ਇੰਨੇ ਜਨਮ ਵੀ ਲੈ ਲਾਂ, ਮੈਂ ਗੁਰੂ ਗ੍ਰੰਥ ਸਾਹਿਬ ਦੀ ਕਥਾ ਨਹੀਂ ਕਰ ਸਕਾਂਗਾ। ਸਤਿਗੁਰੂ ਇੰਨੇ ਸਮਰੱਥ ਆ, ਇੰਨਾ ਕੁਝ ਪਿਆ। ਆਪਾਂ ਆਹ ਦੋ ਤੁਕਾਂ ਤੇ ਭਾਵੇਂ ਤੁਸੀਂ ਦੋ ਮਹੀਨੇ ਬੋਲੀ ਜਾਓ। ਕਹਾਂ ਕੋ ਕਰੈ ਕਛ ਹੋਤ ਨਾ ਕਾਹੂ ਕੇ ਕੀਏ, ਜਿਹਦੇ ਵੱਲ ਪਰਮਾਤਮਾ ਹੋਵੇ ਕੀ ਤੇਰਾ ਕਿਸੇ ਨੇ ਕਰ ਲੈਣਾ। ਫਿਰ ਇੱਥੇ ਭਾਈ ਸਾਹਿਬ ਨੇ ਉਦਾਹਰਨ ਦਿੱਤੀ, ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮੁਨੀਸਰੈ। ਇਹ ਤਿੰਨੇ ਗੱਲਾਂ ਚੇਤੇ ਰੱਖਿਓ, ਕੁਛ ਵੀ ਨਹੀਂ ਪੱਲੇ ਪਰ ਸਭ ਕੁਝ ਉਹਨਾਂ ਦੇ ਨਾਲ। ਦ੍ਰੋਪਦੀ ਦਰ ਸਮਝ ਗਿਆ ਨਾ ਜੀ, ਪਾਂਡਵਾਂ ਦੇ ਘਰੋਂ। ਪਰ ਮੇਰੀ ਫਿਰ ਬੇਨਤੀ ਹੈ ਕਿ ਗੁਰਮੁਖੋ, ਮੇਰੇ ਮੇਰਾ ਇਸ਼ਟ ਹੈ ਗੁਰੂ ਗ੍ਰੰਥ ਸਾਹਿਬ। ਜਦੋਂ ਲੋਕ ਦ੍ਰੋਪਦੀ ਦਾ ਮਜ਼ਾਕ ਵੀ ਉਡਾਉਂਦੇ ਨਾ, ਮਨ ਨੂੰ ਦੁੱਖ ਜ਼ਰੂਰ ਲੱਗਦਾ, ਯਾਰ ਗੁਰੂ ਗ੍ਰੰਥ ਸਾਹਿਬ ਨੇ ਤਾਂ ਉਹਨੂੰ ਕਿਹਾ, ਉਹਨੂੰ ਰੱਬ ਦੇ ਨਾਮ ਦੀ ਸੋਝੀ ਆ ਗਈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ ਹੈ, ਗੁਰੂ ਸਾਹਿਬ ਕਹਿ ਰਹੇ। ਹੁਣ ਇੱਥੇ ਬੇਨਤੀ ਹੈ, ਦ੍ਰੋਪਦੀ ਕਰਦੀ ਪਈ ਸੀ ਇਸ਼ਨਾਨ ਦਰਿਆ ਦੇ ਉੱਤੇ। ਮੈਂ ਇੱਕ ਵਾਰੀ ਅਰਜ਼ ਵੀ ਕੀਤੀ, ਪਾਣੀ ਦਾ ਪ੍ਰਵਾਹ ਬੜਾ ਤੇਜ਼ ਚੱਲ ਰਿਹਾ ਤੇ ਦੁਰਵਾਸ਼ਾ ਰਿਸ਼ੀ ਇਸ਼ਨਾਨ ਕਰ, ਉੱਥੇ ਸ਼ਬਦ ਦੁਰਵਾਸ਼ਾ ਨਹੀਂ ਹੈ, ਮੁਨੀਸਰ ਹੈ। ਇਹਦਾ ਅਰਥ ਹੈ ਮੁਨੀਆਂ ਦਾ ਈਸ਼ਰ, ਵੱਡਾ ਮੁਨੀ।
ਦ੍ਰੋਪਦੀ ਇਸ਼ਨਾਨ ਕਰ ਰਹੀ ਸੀ ਤੇ ਮੁਨੀਸ਼ਰ ਦੁਰਵਾਸਾ ਰਿਸ਼ੀ ਵੀ ਇਸ਼ਨਾਨ ਕਰ ਰਿਹਾ। ਹੋਇਆ ਕਿ ਪਾਣੀ ਇੰਨਾ ਤੇਜ਼ ਆਇਆ, ਉਹਦੀ ਕੁਪੀਨ ਰੁੜ ਗਈ। ਕੁਪੀਨ ਸਮਝ ਗਿਆ ਨਾ, ਲੰਗੋਟੀ, ਉਹਦੀ ਲੰਗੋਟੀ ਰੁੜ ਗਈ, ਕੱਪੜਾ। ਦ੍ਰੋਪਦੀ ਨੇ ਦੇਖ ਲਿਆ ਵੀ ਇਹ ਇਹ ਤਨ ਢੱਕਣ ਨੂੰ ਬਸਤਰ ਕੋਈ ਨਹੀਂ, ਸਾਧੂ ਪਾਣੀ 'ਚ ਖਲੋਤਾ ਹੈ। ਉਸ ਵਕਤ ਉਹਨੇ ਆਪਣਾ ਜਿਹੜਾ ਤਨ ਦਾ ਬਸਤਰ ਸੀ ਨਾ, ਸਾੜੀ ਕਹੋ ਕਹੋ ਸਾੜੀ ਦਾ ਜ਼ਿਕਰ ਆਉਂਦਾ, ਉਹਨੇ ਆਪਣਾ ਦੁਪੱਟਾ ਕਹੋ, ਆਪਣਾ ਤਨ ਢੱਕਣ ਵਾਲਾ, ਨਗੇਜ ਢੱਕਣ ਵਾਲਾ ਕੱਪੜਾ ਪਾੜ ਕੇ ਸਾਧੂ ਵੱਲ ਸੱਟ ਦਿੱਤਾ। ਉਹਨੇ ਕੱਪੜਾ ਪਕੜਿਆ, ਕੁਪੀਨ ਬਣਾ ਲਈ, ਪਰ ਤੁਰਦਿਆਂ ਉਹਨੇ ਇੱਕ ਗੱਲ ਕੀਤੀ ਏ, ਤੂੰ ਮੇਰਾ ਨਗੇਜ ਢੱਕਿਆ, ਪ੍ਰਮਾਤਮਾ ਤੇਰਾ ਨਗੇਜ ਢੱਕੇਗਾ। ਇਹ ਬਾਣੀ ਮੈਂ ਅਰਜ਼ ਕਰ ਰਿਹਾ। ਹੁਣ ਦਰਯੋਧਨ ਦੇ ਦੁਸ਼ਾਸਨ ਦੀ ਸਭਾ ਵਿੱਚ ਖਿੱਚ ਕੇ ਲਿਆਂਦਾ ਦ੍ਰੋਪਦੀ ਨੂੰ। ਪਾਂਡਵ ਇਸ ਤਰ੍ਹਾਂ ਕਰਕੇ ਬੈਠੇ ਆ। ਭੀਸ਼ਮ ਪਿਤਾਮਾ ਜਿਹੜਾ ਘਰ ਦਾ ਸਭ ਤੋਂ ਵੱਡਾ, ਉਹ ਵੀ ਨੀਵੀਂ ਪਾਈ ਬੈਠਾ ਹੈ। ਗੁਰੂ ਦਰੋਣਾਚਾਰਿਆ ਵੀ ਨੀਵੀਂ ਪਾਈ ਬੈਠਾ ਹੈ। ਉਹ ਦ੍ਰੋਪਦੀ ਨੂੰ ਵਾਲਾਂ ਤੋਂ ਖਿੱਚ ਕੇ ਲਿਆਏ, ਉਹਦੇ ਕੱਪੜੇ ਉਤਾਰੀ ਜਾ ਰਿਹਾ, ਉਤਾਰੀ ਜਾ ਰਿਹਾ। ਭਾਈ ਸਾਹਿਬ ਕਹਿੰਦੇ ਨੇ ਕੱਪੜੇ ਦਾ ਕਿਲਾ ਉਸਰ ਗਿਆ, ਇੰਨਾ ਕੱਪੜਾ ਵਧਿਆ, ਉਹਦਾ ਨਗੇਜ਼ ਕੋਈ ਕਰ ਨਹੀਂ ਸਕਿਆ। ਇੱਥੇ ਭਾਈ ਸਾਹਿਬ ਕਹਿੰਦੇ ਸਿੱਖਾ ਇਸ ਸਾਖੀ ਤੋਂ ਇਹ ਗੱਲ ਸਮਝ, ਸਾਰੇ ਵਿਰੋਧ ਵਿੱਚ ਹੋਣ, ਜਿਹੜੇ ਪਤੀ ਕਹਿੰਦੇ ਆ ਉਹ ਵੀ ਬੇਬਸ ਹੋ ਜਾਣ ਤੇ ਘਰ ਦਾ ਪਿਤਾਮਾ ਵੀ ਨੀਵੀਂ ਪਾ ਲਏ, ਸਾਰੀ ਦੁਨੀਆ ਇੱਕ ਪਾਸੇ ਹੋਵੇ, ਜੇ ਰੱਬ ਤੇਰੇ ਵੱਲ ਤੇ ਤੇਰਾ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ। ਫਿਰ ਬੇਨਤੀ, ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮੁਨੀਸਰ ਹੈ, ਤਾਂ ਤੇ ਸਭਾ ਮਧ ਬਇਓ ਬਸਨ ਪਰਵਾਹ ਜੀ। ਫਿਰ ਯਾਦ ਰੱਖਿਓ, ਤੁਕ ਤੋਂ ਦੂਰ ਨਹੀਂ ਜਾਣਾ। ਕਹਾਂ ਕੋ ਕਰੈ ਕਛ ਹੋਤ ਨਾ ਕਾਹੂ ਕੇ ਕੀਏ, ਜਾਂ ਕੀ ਪ੍ਰਭ ਮਾਨ ਲੈ ਸਭੈ ਸੁਖ ਤਾਹਿ ਜੀਉ। ਹੁਣ ਅਗਲੀ ਬੇਨਤੀ, ਤਨਕ ਦੰ ਤੰਦੁਲ, ਤਨਕ ਦਾ ਸਮਝਣਾ ਥੋੜੇ ਜਿਹੇ, ਤੇ ਤੰਦੁਲ ਦਾ ਅਰਥ ਹੁੰਦਾ ਚੌਲ। ਤਨਕ ਤੰਜੁਲ ਦਗ ਜਗਦੀਸ਼ੈ ਦੈ ਸੁਦਾਮੇ। ਸੁਦਾਮੇ ਨੇ ਘਰੋਂ ਆਏ ਸਨ ਤੇ ਇਹਨੂੰ ਦਰਿੱਦਰ ਵੀ ਤਾਂ ਪਿਆ ਸੀ, ਹਿੱਸਾ ਖਾ ਗਿਆ ਸੀ ਕ੍ਰਿਸ਼ਨ ਜੀ ਦਾ। ਕਿਉਂਕਿ ਮੈਂ ਕਈ ਵਾਰੀ ਇਹਨਾਂ ਸਾਖੀਆਂ ਨੂੰ ਗੁਰੇਜ਼ ਕਰਨਾ, ਉਹਦਾ ਕਾਰਨ ਹੈ ਇਹ ਸਾਡੀ ਮੁਸ਼ਕਲ ਹੈ। ਜਿਹੜੇ ਸਾਨੂੰ ਟੋਕਦੇ ਉਹਨਾਂ ਕਦੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਹੀਂ ਕੀਤਾ, ਉਹਨਾਂ ਕਿਤਾਬਾਂ ਪੜ੍ਹੀਆਂ ਨੇ ਦੂਜੀਆਂ, ਅਸੀਂ ਪੜ੍ਹਿਆ ਜਿੰਨਾ ਨੂੰ ਸਮੱਤ ਦਿੱਤੀ ਦਾਤੇ ਨੇ। ਉਹ ਫਿਰ ਕਈ ਵਾਰੀ ਖਿਮਾ ਕਰਿਓ ਤੁਸੀਂ ਮੇਰੇ ਵੀਰ ਭੈਣਾਂ ਭਰਾ ਬੈਠੇ ਹੋ, ਇੱਥੋਂ ਤੱਕ ਕਿ ਜੀ ਗੁਰਮਤਿ ਦੀ ਗੱਲ ਕੋਈ ਕਰਿਆ ਕਰੋ, ਤੇ ਮੈਂ ਸੋਚਣਾ ਵੀ ਇਹ ਗੁਰਬਾਣੀ ਤੋਂ ਬਾਹਰ ਹੈ ਕੁਛ। ਹੁਣ ਸੁਦਾਮਾ ਖਾ ਗਿਆ ਉਹਦਾ ਹਿੱਸਾ, ਇਹਨੂੰ ਪੈ ਗਈ, ਉਹਨੇ ਕਿਹਾ ਜਾ ਉਹ ਦਰਿਦਰੀਆ, ਦਰਿੱਦਰ ਪੈ ਗਿਆ। ਹੁਣ ਇਹ ਜਦੋਂ ਅੱਤ ਦੀ ਗਰੀਬੀ ਪੈ ਗਈ, ਉਸ ਵਕਤ ਇਹਦੀ ਘਰ ਵਾਲੀ ਨੇ ਕਿਹਾ ਵੀ ਕ੍ਰਿਸ਼ਨ ਤੁਹਾਡੇ ਮਿੱਤਰ ਨੇ, ਰਾਜੇ ਨੇ, ਤੇ ਕੁਝ ਲੈ ਜਾ ਉਹਦੇ ਵਾਸਤੇ। ਪੁਰਾਣੇ ਸਮੇਂ ਵੈਦ ਕੋਲ, ਗੁਰੂ ਕੋਲ, ਬੰਦਗੀ ਕਰਨ ਵਾਲੇ ਕੋਲ ਖਾਲੀ ਹੱਥ ਨਹੀਂ ਸਨ ਜਾਂਦੇ। ਉਹਨੇ ਕਿਹਾ ਘਰ ਹੈ ਕੀ? ਉਹ ਥੋੜੇ ਜਿਹੇ ਚੌਲ ਲੈ ਗਿਆ ਜੀ ਲਪੇਟ ਕੇ, ਦਵਾਰਕਾ ਗਿਆ।
ਉੱਥੇ ਜਾ ਕੇ ਉਹਨੇ ਚੌਲ ਲੁਕਾਈ ਜਾ, ਉਹਨੇ ਫਿਰ ਆਪ ਖੋਹ ਕੇ ਲੈ ਲੈ, ਲਿਆ ਮੈਨੂੰ ਚੌਲ ਦੇ। ਭਾਈ ਸਾਹਿਬ ਕਹਿੰਦੇ ਨੇ, ਯਾਦ ਰੱਖਿਓ, ਘਰੋਂ ਗਰੀਬ ਹੈ, ਕੁਛ ਨਹੀਂ, ਜਿਹਦੇ ਘਰ 'ਚ ਦੇਣ ਵਾਸਤੇ ਪੈਸੇ ਕੋਈ ਨਹੀਂ, ਇੰਨੇ ਕੁ ਚੌਲ ਨੇ, ਉਹ ਚੌਲ ਲੈ ਕੇ ਆ ਗਿਆ। ਕਹਿਣ ਲੱਗੇ ਜੇ ਰੱਬ ਮੰਨ ਲਵੇ, ਜਿਵੇਂ ਸੁਦਾਮੇ ਦੀ ਸੁਣੀ ਗਈ, ਘਰ ਗਿਆ ਤੇ ਏਡੇ ਵੱਡੇ ਮਹਿਲ ਸਨ, ਸਾਰੀ ਦੁਨੀਆ ਇੱਕ ਪਾਸੇ ਹੋਵੇ, ਜੇ ਰੱਬ ਮੰਨ ਲਵੇ ਤੇ ਕਮੀ ਕਿਸੇ ਚੀਜ਼ ਦੀ ਨਹੀਂ ਰਹਿੰਦੀ। ਮੈਂ ਅਰਥ ਕਰ ਰਿਹਾ, ਜਾਂ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੈਂ ਰਾਸ। ਭਾਈ ਸਾਹਿਬ ਕਹਿ ਰਹੇ ਨੇ, ਤਨਕ ਤੰਦੁਲ ਜਗਦੀਸ਼ੈ ਦੈ ਸੁਦਾਮੇ, ਤਾਂ ਤੇ ਪਾਏ ਚਤਰ ਪਦਾਰਥ ਅਥਾਹ ਜੀ। ਦੁਖਤ ਗਜਿੰਦ, ਇਹ ਤਾਂ ਬਾਣੀ 'ਚ ਬੜੀ ਵਾਰੀ ਸਭ ਨੂੰ ਪਤਾ ਹੈ ਕਿ ਦੁਖੀ ਹਾਥੀ ਨੇ ਇੱਕ ਕਮਲ ਦਾ ਫੁੱਲ ਭੇਟ ਕੀਤਾ, ਵਿਸ਼ਨੂੰ ਜੀ ਨੇ ਆਪਣੇ ਚੱਕਰ ਨਾਲ ਉਸ ਤੰਦਵੇ ਨੂੰ ਕੱਟ ਦਿੱਤਾ। ਕਹਿਣ ਲੱਗੇ ਭਾਈ ਸੱਜਣਾ, ਦੁਖਤ ਗਜਿੰਦ ਅਰਬਿੰਦ ਕਹਿ ਭੇਟ ਰਾਖੈ, ਤਾਂ ਕੈ ਕਾਜੈ ਚਾ ਚੱਕਰ ਪਾਨ ਆਨ ਗ੍ਰਸੈ ਗ੍ਰਾਹ ਜੀ। ਕਹਾਂ ਕੋ ਕਰੈ ਕਛ ਹੋਤ ਨਾ ਕਾਹੂ ਕਿ ਕੀਏ, ਜਾਂ ਕੀ ਪ੍ਰਭ ਮਾਨ ਲੈ ਸਭੈ ਸੁਖ ਤਾਹਿ ਜੀ। ਫਿਰ ਸੁਣਿਓ, ਜਾਂ ਤੂੰ, ਇਹ ਮੈਂ ਤਾਂ ਕਹਿ ਰਿਹਾ ਵੀ ਇਸ ਤੁਕ ਨੂੰ ਪੱਕਿਆਂ ਰੱਖਣਾ ਸੁਚੱਜੀ ਚ, ਸਾਰੀ ਦੁਨੀਆ ਛੱਡ ਜਾਏ, ਮੇਰੇ ਸੱਜਣਾ ਤੂੰ ਨਾ ਛੱਡ ਕੇ ਜਾਈਂ। ਉਹ ਸਾਡੇ ਟਰਾਲੀਆਂ ਤੇ ਲਿਖਿਆ ਹੁੰਦਾ ਸੀ, ਤੁਸੀਂ ਯਾਦ ਕਰਿਓ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਹਾਂ, ਬਸ ਉਹੀ ਅਰਥ ਜੇ, ਉਹ ਤੇ ਪੰਜਾਬੀ 'ਚ ਲਿਖਿਆ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ। ਉਹਦਾ ਮਤਲਬ ਜੇ ਤੂੰ ਨਾਲ ਹੈ ਨਾ, ਫਿਰ ਕੋਈ ਪਰਵਾਹ ਨਹੀਂ। ਜਾਂ ਤੂੰ ਤਾਂ ਮੈਂ ਸਭ ਕੋ।